ਬਾਦਸ਼ਾਹ ਦੇ ਅਰਥ ਹੁੰਦੇ ਨੇ ਝਗੜਾ ਮੁਕਾਣ ਵਾਲਾ ਬੰਦਾ, ਦੁਨਿਆਵੀ ਰਾਜਾ ਜਿਹਨੂੰ ਆਪਾਂ ਕਹਿੰਦੇ, ਉਹਨੂੰ ਕਹਿੰਦੇ ਨੇ ਬਾਦਸ਼ਾਹ। ਕਿ ਇਹ ਦੁਨਿਆਵੀ ਝਗੜੇ ਮੁਕਾਣ ਵਾਲਾ ਹੈ। ਬਾਦ ਝਗੜੇ ਨੂੰ ਕਹਿੰਦੇ ਨੇ ਕਿ ਝਗੜਿਆਂ ਦਾ ਨਿਪਟਾਰਾ ਕਰਨ ਵਾਲਾ, ਝਗੜੇ ਮਿਟਾਉਣ ਵਾਲਾ, ਉਹਨੂੰ ਕਹਿੰਦੇ ਬਾਦਸ਼ਾਹ। ਪਾਤਸ਼ਾਹ ਉਹਨੂੰ ਕਹਿੰਦੇ ਜਿਹੜਾ ਪੱਤ ਰੱਖਣ ਵਾਲਾ ਹੋਵੇ। ਗੁਰੂ ਸਾਡੀ ਪੱਤ ਰੱਖਦਾ ਹੈ, ਗੁਰੂ ਪਾਤਸ਼ਾਹ ਹੈ, ਇੱਜ਼ਤ ਰੱਖਣ ਵਾਲਾ। ਸੋ ਪਾਤਸ਼ਾਹ ਸਾਹਾ ਪਾਤਸ਼ਾਹ ਨਾਨਕ ਰਹਿੜ ਰਜਾ। ਰਜਾਈ ਦਾ ਅਰਥ ਹੈ ਰਜਾ, ਹੁਕਮ, ਉਹਦੇ ਹੁਕਮ ਵਿੱਚ ਚੱਲ ਪਾਈ, ਉਹ ਪਾਤਸ਼ਾਹ ਹੈ। ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ ਮਹਾਰਾਜ ਕਹਿੰਦੇ। ਤੇ ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਇਹ ਵੀ ਬਖਸ਼ਿਆ ਜਪਜੀ ਸਾਹਿਬ ਦੇ ਕਿ ਜਿਸ ਨੂੰ ਤੂੰ ਆਪਣੇ ਨਾਮ ਦੀ ਦਾਤ ਦੇ ਦਿੰਦਾ ਨਾ, ਉਹ ਵੀ ਫਿਰ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ ਹੈ, ਕਿਉਂਕਿ ਨਾਮ ਜਪਣ ਵਾਲਾ ਨਾਮ ਜਪ ਜਪ ਕੇ ਪਰਮਾਤਮਾ ਨਾਲ ਜਿਉਂਦੇ ਜੀ ਇੱਕ ਹੋ ਜਾਂਦਾ ਹੈ। ਤੇ ਜਿਹੜਾ ਜਿਉਂਦੇ ਜੀ ਪਰਮਾਤਮਾ ਨਾਲ ਇੱਕ ਹੋ ਗਿਆ ਨਾ, ਨਾਮ ਜਪ ਜਪ ਕੇ ਆਪਣੇ ਜੀਵਨ ਨੂੰ ਸਵਾਰ ਸਵਾਰ ਕੇ ਕਮਾਈ ਕਰਕੇ ਸ਼ਬਦ ਦੀ, ਤੇ ਉਹ ਵੀ ਮਹਾਰਾਜ ਕਹਿੰਦੇ ਫਿਰ ਪਾਤਸ਼ਾਹਾਂ ਦਾ ਪਾਤਸ਼ਾਹ ਕਹਾਣ ਲੱਗ ਪੈਂਦਾ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਕਿ ਜਿਸ ਨੂੰ ਤੂੰ ਸਿਫਤ ਸਲਾਹ ਬਖਸ਼ ਦਿੰਦਾ ਹੈ, ਜਿਹਦਾ ਅੰਦਰ ਟਿਕਾ ਦਿੰਦਾ ਹੈ, ਜਿਹਦੇ ਅੰਦਰ ਨੂੰ ਟਿਕਾ ਦਿੰਦਾ ਨਾ, ਜਦੋਂ ਉਹ ਟਿਕ ਕੇ ਫਿਰ ਰੱਬ ਦਾ ਨਾਮ ਜਪਦਾ ਹੈ, ਤੇਰਾ ਨਾਮ ਜਪਦਾ ਹੈ ਟਿਕ ਕੇ, ਫਿਰ ਉਹ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ ਹੈ। ਭਾਵ ਸਭ ਤੋਂ ਉੱਚਾ ਉੱਠ ਜਾਂਦਾ ਹੈ, ਉਹਦੇ ਬਰਾਬਰ ਹੋਰ ਕੋਈ ਨਹੀਂ ਹੈ। ਉਹ ਜਿਉਂਦੇ ਜੀ ਫਿਰ ਪਰਮਾਤਮਾ ਨਾਲ ਇੱਕ ਹੋ ਜਾਂਦਾ ਹੈ। ਉਹਨੂੰ ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕਹਿੰਦੇ ਉਹ ਵੀ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਗੁਰੂ ਕਹਿੰਦੇ ਉਹ ਪ੍ਰਭੂ ਪਰਮਾਤਮਾ ਵੀ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਤੇ ਜਿਹੜਾ ਭਾਈ ਕਮਾਈ ਕਰਦਾ ਹੈ, ਰੱਬ ਦਾ ਨਾਮ ਜਪਦਾ ਹੈ, ਜੀਵਨ ਨੂੰ ਗੁਰੂ ਦੇ ਆਸ਼ੇ ਦੇ ਅਨੁਸਾਰ ਢਾਲ ਦਿੰਦਾ ਹੈ ਜਿਹੜਾ, ਸਤਿਗੁਰੂ ਕਹਿੰਦੇ ਉਹ ਵੀ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਭਾਵ ਉਸ ਸਿੱਖ ਦੇ ਅੰਦਰ ਤੇ ਰੱਬ ਦੇ ਵਿੱਚ ਕੋਈ ਭੇਦ ਨਹੀਂ। ਗੁਰੂ ਨੂੰ ਪਰਮਾਤਮਾ ਨਾਲ ਹੀ ਮਿਲਾ ਦਿੰਦਾ ਹੈ, ਉਹ ਵੀ ਜਿਉਂਦੇ ਜੀ ਪਾਤਸ਼ਾਹਾਂ ਦਾ ਪਾਤਸ਼ਾਹ ਹੁੰਦਾ ਹੈ।